ਹਰਦਾਸਪੁਰ ਵਿਖੇ ਤੀਆਂ ਦੇ ਤਿਉਹਾਰ ਦਾ ਸਰਕਾਰੀ ਪ੍ਰਾਇਮਰੀ ਸਕੂਲ ਹਰਦਾਸਪੁਰ ਵਿਖੇ ਤਿਉਹਾਰ ਬੜੀ ਉਤਸ਼ਾਹ ਦੇ ਨਾਲ ਮਨਾਇਆ ਜਾ ਰਿਹਾ ਹੈ। ਬਹੁਤ ਖੁਸ਼ੀ ਹੋ ਰਹੀ ਹੈ। ਪੁਰਾਣਾ ਪਿਛੋਕੜ ਦਾ ਜੋ ਵੀ ਇਸ ਦੇ ਵਿੱਚ ਆਪਾਂ ਨੂੰ ਦਰਸਾਈਆਂ ਗਈਆਂ ਚੀਜ਼ਾਂ, ਉਹ ਬਹੁਤ ਵਧੀਆ ਲੱਗਿਆ ਮੈਨੂੰ। ਤੇ ਬਾਕੀ ਸਾਰੇ ਸਮੂਹ ਪਿੰਡ ਵਾਸੀਆਂ ਨੇ ਸਾਰਾ ਇੱਥੇ ਕੋਈ ਪਾਰਟੀ ਬਾਜੀ ਤਾਂ ਮੈਂ ਪੁੱਛਿਆ ਇਹਨਾਂ ਨੂੰ, ਕਹਿੰਦੇ ਕਹਿੰਦੇ ਕੋਈ ਪਾਰਟੀ ਬਾਜੀ ਨਹੀਂ, ਸਾਰਾ ਸਮੂਹ ਪਿੰਡ ਵਾਸੀਆਂ ਨੂੰ ਤੇ ਨਾਲ ਦੇ ਪਿੰਡਾਂ ਨੂੰ ਵੀ ਇੱਥੇ ਖੁੱਲ੍ਹਾ ਸੱਦਾ ਦਿੱਤਾ ਗਿਆ ਆ। ਬਹੁਤ ਵਧੀਆ ਇਹ ਪ੍ਰੋਗਰਾਮ ਆ। ਮੈਂ ਬੀ ਡੀ ਪੀ ਓ ਦੇ ਨਾਤੇ ਹੁੰਦਾ ਹੋਇਆ ਮੈਂ ਸਾਰੇ ਬਲਾਕ ਦੇ ਜਿੰਨੇ ਵੀ ਮੇਰੇ ਸੁਣ ਰਹੇ ਆ ਸੱਜਣ ਮਿੱਤਰ, ਭੈਣਾਂ ਭਾਈ, ਮੈਂ ਇਹ ਵੀ ਅਪੀਲ ਕਰਾਂਗਾ ਕਿ ਆਪਾਂ ਨੂੰ ਪੰਜਾਬ ਨੂੰ ਹਰਿਆ ਭਰਿਆ ਰੱਖਣ ਵਾਸਤੇ ਵੀ ਆਪਾਂ ਨੂੰ ਇੱਕ ਇੱਕ ਪਰਿਵਾਰ ਦੇ ਵਿੱਚ ਇੱਕ ਇੱਕ ਬੂਟਾ ਲਾਉਣਾ ਚਾਹੀਦਾ ਆ, ਕਿਉਂਕਿ ਜਿਸ ਜਿਸ ਤਰ੍ਹਾਂ ਆਪਾਂ ਬੱਚਿਆਂ ਦੀ ਪਰਵਰਿਸ਼ ਕਰਦੇ ਹਾਂ, ਇਸ ਤਰ੍ਹਾਂ ਆਪਾਂ ਬੂਟਿਆਂ ਦੀ ਕਰਾਂਗੇ ਤੇ ਆਪਣਾ ਜਿਹੜਾ ਵਾਤਾਵਰਨ ਉਹ ਬਹੁਤ ਵਧੀਆ ਰਹੂਗਾ। ਤੇ ਮੈਂ ਇਹੀ ਅਖੀਰ 'ਤੇ ਅਪੀਲ ਕਰਾਂਗਾ ਵੀ ਆਪਾਂ ਨੂੰ ਅੱਜ ਸੰਕਲਪ ਲੈ ਕੇ ਜਾਣਾ ਚਾਹੀਦਾ ਆ ਵੀ ਆਪਾਂ ਨੂੰ ਇੱਕ ਇੱਕ ਜਿਹੜਾ ਬੂਟਾ ਹੈਗਾ ਉਹ ਲਾਉਣਾ ਚਾਹੀਦਾ। ਅਗਰ ਜੇ ਆਪਣੇ ਘਰ ਨਹੀਂ ਵੀ ਬੂਟੇ ਦੀ ਜਗ੍ਹਾ, ਉਹ ਕਿਸੇ ਸੜਕ ਦੇ ਉੱਤੇ ਲਾ ਕੇ ਆਪਾਂ ਮਿੱਥ ਲਈਏ ਵੀ ਲੈ ਵੀ ਆਹ ਬੂਟਾ ਮੈਂ ਲਾਇਆ, ਇਹਦਾ ਪਾਣੀ ਦਾ ਇਹਦੀ ਦੇਖਭਾਲ ਵੀ ਮੈਂ ਹੀ ਕਰਨੀ ਆ, ਉਹਦੇ ਨਾਲ ਵੀ ਬਹੁਤ ਵਧੀਆ ਹੋਊਗਾ।
ਸਰ, ਅਕਸਰ ਦੇਖਿਆ ਜਾਂਦਾ ਸਰ ਅਕਸਰ ਦੇਖਿਆ ਜਾਂਦਾ ਕਿ ਪੌਦੇ ਆਪਾਂ ਲਗਾ ਦਿੰਦੇ ਹੈਗੇ, ਲੇਕਿਨ ਉਹਨਾਂ ਦਾ ਪਾਲਣ ਪੋਸ਼ਣ ਨਹੀਂ ਹੋ ਪਾਉਂਦਾ।
ਹਾਂਜੀ,
ਸੋ ਕੀ ਅਪੀਲ ਕਰਦੇ?
ਇਹਦੇ ਪਾਲਣ ਪੋਸ਼ਣ ਦਾ ਵੀ ਜਿਸ ਤਰ੍ਹਾਂ ਆਪਣੇ ਸਕੂਲ ਦੇ ਵਿੱਚ ਬੱਚੇ ਪੜ੍ਹਦੇ ਆ, ਉਹ ਜੇ ਆਪਾਂ ਦੋ ਬੂਟੇ ਲਾਏ ਇੱਕ ਬੱਚੇ ਨੇ, ਉਹਦੀ ਸਾਰੀ ਦੇਖ ਰੇਖ ਮਤਲਬ ਇਹ ਕਰੂਗਾ। ਬਾਕੀ ਸਰਕਾਰ ਵੱਲੋਂ ਇਹਦੇ ਜਿਹੜੇ ਬੂਟੇ ਆ, ਪੰਜਾਬ ਸਰਕਾਰ ਵੱਲੋਂ ਇਹਦੇ ਫ੍ਰੀ ਦਿੱਤੇ ਜਾਂਦੇ ਆ, ਤੇ ਤੁਸੀਂ ਵਣ ਵਿਭਾਗ ਦੇ ਨਾਲ ਸੰਪਰਕ ਕਰ ਸਕਦੇ ਆ ਜਾਂ ਮੇਰੇ ਦਫ਼ਤਰ ਦੇ ਵਿੱਚ ਆਣ ਕੇ ਵੀ ਸੰਪਰਕ ਕਰ, ਜੇ ਕਿਸੇ ਨੂੰ ਜ਼ਿਆਦਾ ਬੂਟੇ ਚਾਹੀਦਾ ਉਹ ਮੇਰੇ ਦਫ਼ਤਰ ਦੇ ਵਿੱਚ ਆਣ ਕੇ ਸੰਪਰਕ ਕਰੋ, ਅਸੀਂ ਤੁਹਾਨੂੰ ਬੂਟੇ ਦਵਾਵਾਂਗੇ। ਮੈਨੂੰ ਬਹੁਤ ਵਧੀਆ ਲੱਗਦਾ ਹੈਗਾ ਤੇ ਇਸ ਤਰ੍ਹਾਂ ਹਰ ਪਿੰਡ ਦੇ ਵਿੱਚ ਜੇ ਕਿਤੇ ਮਨਾਇਆ ਜਾਵੇ ਤੇ ਬਹੁਤ ਵਧੀਆ ਇਹ ਉਪਰਾਲਾ ਆ ਲੇਡੀਜ਼ ਵਾਸਤੇ, ਬੱਚਿਆਂ ਵਾਸਤੇ। ਬੱਚਿਆਂ ਨੂੰ ਗਾਂਹ ਆਪਾਂ ਨੂੰ ਪਤਾ ਲੱਗਦਾ ਵੀ ਪਿਛੋਕੜ ਸਾਡਾ ਪਹਿਲਾਂ ਕਿੱਦਾਂ ਸੀਗਾ, ਤੇ ਬਹੁਤ ਵਧੀਆ ਲੱਗਿਆ। ਹਾਂਜੀ।
ਪ੍ਰੈਸ ਵੀਰਾਂ ਦਾ ਵੀ ਮੈਂ ਧੰਨਵਾਦ ਕਰਦਾ, ਸਾਰੇ ਨਗਰ ਦਾ ਵੀ ਧੰਨਵਾਦ ਕਰਦਾ ਜਿਹੜੇ ਸਹਿਯੋਗ ਦੇ ਕੇ ਪ੍ਰੋਗਰਾਮ ਰੱਖਿਆ, ਕੱਲਿਆਂ ਦਾ ਨਹੀਂ ਸਾਰੇ ਨਗਰ ਦਾ ਪ੍ਰੋਗਰਾਮ ਹੈ। ਤੇ ਵੀਡੀਓ ਸਾਹਿਬ ਦਾ ਵੀ ਮੈਂ ਧੰਨਵਾਦ ਕਰਦਾ ਜਿਹੜੇ ਆ ਕੇ ਬੂਟਾ ਲਾ ਕੇ ਗਏ ਆ, ਆਪਣੀ ਮੈਡਮ ਭੈਣ ਦਾ ਵੀ ਕਰਦਾ ਜਿਹੜੇ ਪ੍ਰੈਸ ਵਾਲੇ ਤੇ। ਤੇ ਇਸ ਕਰਕੇ ਸਾਰਿਆਂ ਨੂੰ ਪਿੰਡਾਂ ਦੇ ਵਿੱਚ ਇਹ ਮਨਾਉਣਾ ਚਾਹੀਦਾ, ਵੱਧ ਤੋਂ ਵੱਧ ਰੁੱਖ ਵੀ ਲਾਉਣੇ ਚਾਹੀਦੇ ਆ, ਵਾਤਾਵਰਨ ਸਹੀ ਰਹੂਗਾ ਤਾਂ ਹੀ ਮੀਂਹ ਪਊਗਾ ਜੇ ਬੂਟੇ ਵੱਧ ਤੋਂ ਵੱਧ ਲਾਵਾਂਗੇ। ਸਾਰਿਆਂ ਨੂੰ ਇਹ ਬੂਟੇ ਲਾਉਣੇ ਚਾਹੀਦੇ ਆ। ਤੇ ਬੂਟਿਆਂ ਲਾਵਾਂਗੇ ਤਾਂ ਹਵਾ ਵੀ ਵਧੀਆ ਆਊਗੀ, ਆਪਾਂ ਨੂੰ ਕੈਂਸਰ ਦੀ ਬਿਮਾਰੀ, ਸਾਹ ਦੀ ਬਿਮਾਰੀ, ਇੱਦਾਂ ਦੀ ਕੋਈ ਬਿਮਾਰੀ ਨਹੀਂ ਲੱਗੂਗੀ। ਤੇ ਜਿਹੜਾ ਤੀਆਂ ਤਿਉਹਾਰ ਆ, ਇਹ ਪਿੰਡ ਵੱਡਾ ਆ, ਸਾਰਿਆਂ ਨੇ ਇੱਕ ਦੂਜੇ ਨੂੰ ਮਿਲ ਲਿਆ ਆ। ਤੇ ਚਰਖਾ ਸੀ, ਸੇਵੀਆਂ ਸੀ, ਮੈਨੂੰ ਵੀ ਸਮਝ ਪੁੱਠੀ ਪਹਿਲਾਂ ਗੇਟ ਦੀ ਮਸ਼ੀਨ, ਫਿਰ ਸਿੱਧੀ ਦੱਸੀ ਮੰਮੀ ਨੇ ਵੀ ਸਿੱਧੀ ਇੱਦਾਂ ਕਰਨੀ ਆ ਤੇ ਸੇਵੀਆਂ ਇੱਦਾਂ ਨਿਕਲਣੀਆਂ, ਤੇ ਸੇਵੀਆਂ ਵੀ ਵੱਟ ਕੇ ਰੱਖੀਆਂ, ਚਰਖੇ ਆ।
ਕਿੰਨੇ ਕਿੰਨੇ ਸਾਲਾਂ ਤੋਂ ਨੇਕਾ ਜੀ ਇਹ ਤੁਸੀਂ ਪ੍ਰੋਗਰਾਮ ਕਰਾਉਂਦੇ ਪਏ ਆ?
ਪੰਜ ਕੁ ਸਾਲ ਹੋ ਗਏ ਜੀ ਤਕਰੀਬਨ, ਵਿੱਚ ਦੋ ਵਾਰੀ ਬੰਦ ਕਰਨਾ, ਡੈਥ ਹੋ ਗਈ ਸੀ ਤਾਇਆ ਜੀ ਕੈਨੇਡਾ 'ਚ, ਉਹ ਚੰਗਾ ਨਹੀਂ ਲੱਗਦਾ, ਉਸ ਕਰਕੇ ਬੰਦ ਕਰਤਾ ਸੀਗਾ ਜੀ।
ਪਿੰਡ ਵਾਸੀਆਂ ਨੂੰ ਕਿਸ ਤਰ੍ਹਾਂ ਸਪੋਰਟ ਮਿਲ ਰਹੀ ਹੈ ਤੁਹਾਨੂੰ?
ਬਹੁਤ ਜ਼ਿਆਦਾ ਵਧੀਆ ਮਿਲਿਆ ਐਤਕੀ ਤਾਂ ਜੀ, ਘਰ ਘਰ ਭਰਤੀ ਸਾਰਿਆਂ ਦੀ ਮਿਲੀ ਹੈ ਜੀ। ਮੈਡਮ ਦਾ ਬਹੁਤ ਸਹਿਯੋਗ ਮਿਲਿਆ ਜੀ ਇਹਨਾਂ ਦਾ, ਇਹਨੇ ਨਾਲ ਸਮੋਸੇ ਵੀ ਲਿਆਂਦੇ, ਨਾਲ ਪੱਕੀਆਂ ਪੁੱਕੀਆਂ ਦਾ ਬੰਦੋਬਸਤ ਕੀਤਾ।
ਸਰ, ਪਿੰਡ ਵਾਲਿਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਬੂਟੇ ਬੂਟੇ ਕਿੰਨੇ ਕੁ ਲਾਏ- ਬੂਟੇ ਕਿੰਨੇ ਕੁ ਲਾਏ ਜੀ?
ਅੱਜ ਜੀ ਅੱਜ ਤਾਂ ਬੂਟੇ ਪੰਦਰਾਂ ਕੁ ਲਾਏ ਆ ਜੀ, ਥੋੜੇ ਇੱਥੇ ਲਾਏ, ਥੋੜੇ ਗਰਾਊਂਡ ਤੋਂ ਬਾਹਰ ਲਾਏ ਆ ਜੀ। ਠੀਕ, thank you.
ਤੁਹਾਡਾ?
ਪ੍ਰੋਗਰਾਮ ਬਾਰੇ
ਮੇਰਾ ਨਾਮ ਦੁਪਿੰਦਰ ਕੌਰ ਹੈ।
ਅੱਛਾ ਜੀ, ਅੱਜ ਜਿਹੜਾ ਤੀਆਂ ਦਾ ਤਿਉਹਾਰ ਮਨਾ ਰਹੇ ਹੋ, ਕਿਹੜੀ ਜਗ੍ਹਾ, ਕਿਹੜੇ ਸਕੂਲ 'ਚ ਹੈ?
ਹਾਂਜੀ, ਤੀਆਂ ਦਾ ਤਿਉਹਾਰ ਸਰਕਾਰੀ ਪ੍ਰਾਇਮਰੀ ਸਕੂਲ ਹਰਦਾਸਪੁਰ ਦੇ ਵਿੱਚ ਹਰਨੇਕ ਭਾਜੀ ਨੇ ਸਾਰੇ ਨਗਰ ਵਾਸੀਆਂ ਦੀ ਸਹਿਯੋਗ ਨਾਲ ਬਹੁਤ ਵੱਧ ਚੜ੍ਹ ਕੇ ਸਾਰੇ ਨਗਰ ਵਾਸੀਆਂ ਨੇ ਸਹਿਯੋਗ ਦਿੱਤਾ ਹੈ ਤੇ ਇੱਥੇ ਮਨਾਇਆ ਜਾ ਰਿਹਾ ਹੈ।
ਪਿੰਡ ਦੀ ਪੰਚਾਇਤ ਵੱਲੋਂ ਹੈ ਕਿ ਸਕੂਲ ਵੱਲੋਂ ਹੈ?
ਕੀ ਕਹਿ-
ਇਹ ਪਿੰਡ ਦੀ ਪੰਚਾਇਤ ਵੱਲੋਂ ਹੈ, ਨਗਰ ਵਾਸੀਆਂ ਵੱਲੋਂ ਹੈ, ਸਾਰਿਆਂ ਨੇ ਸਾਰੇ ਨਗਰ ਵੱਲੋਂ ਹੈ ਤੇ ਇਹ ਮਨਾਇਆ ਜਾ ਰਿਹਾ ਇੱਥੇ ਬੱਚਿਆਂ ਨੂੰ ਦੱਸਣ ਵਾਸਤੇ, ਆਪਣਾ ਪੁਰਾਣਾ ਵਿਰਸਾ ਸੰਭਾਲਣ ਵਾਸਤੇ ਕਿ ਅਸੀਂ ਕਿੱਥੋਂ ਤੁਰੇ ਸੀ ਤੇ ਕਿੱਥੇ ਪਹੁੰਚੇ ਹੈ ਅੱਜ। ਅੱਜ ਚਰਖਿਆਂ ਤੋਂ ਲੈ ਕੇ ਕੰਪਿਊਟਰਾਂ ਤੱਕ ਦਾ ਯੁੱਗ ਦੱਸਣ ਵਾਸਤੇ ਇਹਨਾਂ ਨੇ ਬਹੁਤ ਵਧੀਆ ਢੰਗ ਨਾਲ ਪ੍ਰਦਰਸ਼ਨੀਆਂ ਲਾਈਆਂ ਹਨ। ਪੁਰਾਣੇ ਵਿਰਾਸਤ ਨੂੰ ਬੱਚਿਆਂ ਨੂੰ ਦਿਖਾਇਆ ਗਿਆ ਹੈ। ਬੱਚੇ ਬਹੁਤ ਇੰਜੋਏ ਕਰ ਰਹੇ ਹੈ। ਪਿੰਡ ਵਾਸੀ ਵੀ ਬਹੁਤ, ਬੀਬੀਆਂ ਸਾਰੀਆਂ ਆਈਆਂ, ਭੈਣਾਂ ਆਈਆਂ ਸਾਰੀਆਂ, ਬਹੁਤ ਇੰਜੋਏ ਕਰ ਰਹੀਆਂ ਨੇ।
ਕੀ ਕਹਿਣਾ ਚਾਹੁੰਦੇ ਮੈਡਮ ਪਿੰਡ ਵਾਸੀਆਂ ਲਈ?
ਮੈਂ ਪਿੰਡ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਇਹਨਾਂ ਨੇ ਪੁਰਾਣੇ ਵਿਰਸੇ ਨੂੰ ਇੰਨਾ ਵਧੀਆ ਢੰਗ ਨਾਲ ਸੰਭਾਲਣ ਦੀ ਕੋਸ਼ਿਸ਼ ਕਰ ਰਹੇ ਹੈ ਤੇ ਅੱਗੇ ਇਹ ਲੈ ਕੇ ਜਾ ਰਹੇ ਹੈ ਤੇ ਬੱਚਿਆਂ ਨੂੰ ਜਿਹੜਾ ਅਸੀਂ ਕਿਤਾਬਾਂ 'ਚ ਪੜ੍ਹਾਉਂਦੇ ਹਾਂ, ਉਹ ਇਸ ਈਜ਼ੀਲੀ ਨਹੀਂ ਦੱਸਿਆ ਜਾ ਰਿਹਾ। ਜਦੋਂ ਬੱਚੇ ਖੁਦ ਦੇਖਦੇ ਆ ਚਰਖੇ, ਪੀਂਘਾਂ, ਸਾਉਣ, ਤੀਆਂ, ਬੋਲੀਆਂ, ਪੁਰਾਣਾ ਵਿਰਸਾ, ਜਦੋਂ ਚੱਕੀਆਂ ਕਿੱਦਾਂ ਆਟੇ ਪੀਸੇ ਜਾਂਦੇ ਸੀ, ਉਹ ਸਾਰਾ ਬੱਚਿਆਂ ਨੇ, ਸੇਵੀਆਂ ਕਿੱਦਾਂ ਵੱਟੀਆਂ ਜਾਂਦੀਆਂ ਸੀ, ਬੜੇ ਵਧੀਆ ਢੰਗ ਨਾਲ ਬੱਚਿਆਂ ਨੇ ਦੇਖਿਆ ਤੇ ਪੁੱਛਦੇ ਪਏ ਸੀ ਕਿ ਮੈਡਮ ਇਹ ਕੀ ਚੀਜ਼ ਹੈ, ਕਿਸ ਤਰ੍ਹਾਂ ਹੁੰਦਾ। ਤੇ ਅਸੀਂ ਉਹਨਾਂ ਨੂੰ ਦੱਸਿਆ ਸੀ ਕਿ ਪੁਰਾਣੇ ਜ਼ਮਾਨੇ ਤੇ ਅੱਜ ਕੱਲ੍ਹ ਇਹੀ ਚੀਜ਼ਾਂ ਮਸ਼ੀਨਾਂ ਨਾਲ ਹੋ ਰਹੀਆਂ ਨੇ।
ਮੈਡਮ, ਪਿੰਡ ਵਿੱਚ ਹੋਰ ਵੀ ਸਕੂਲ ਹੋਣੇ ਆ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਵੀ ਉਹ ਵੀ ਪ੍ਰੋਗਰਾਮ ਮਨਾਉਣੇ ਚਾਹੀਦੇ ਉਹਨਾਂ ਨੂੰ ਇਸ ਤਰ੍ਹਾਂ ਦੇ?
ਹਾਂਜੀ ਬਿਲਕੁਲ, ਮੈਂ ਤੇ ਸਾਰੇ ਪਿੰਡ ਤੇ ਸਾਰੇ ਪਿੰਡਾਂ ਨੂੰ ਕਹੂੰਗੀ ਕਿ ਇਸ ਤਰ੍ਹਾਂ ਦਾ ਕਲਚਰਲ ਜਿਹੜਾ ਪ੍ਰੋਗਰਾਮ ਹੈ, ਇਹ ਸਾਂਝ ਸਾਂਝ ਪਾਉਂਦਾ ਹੈ। ਇਹੋ ਜਿਹੇ ਪ੍ਰੋਗਰਾਮ ਸਾਂਝਾਂ ਬਿਖੇਰਦੇ ਨੇ ਜਿਹੜੀ ਸਾਡੇ ਪੰਜਾਬ ਵਿੱਚ ਜਾਂ ਹੋਰ ਵੀ ਸਾਡੇ ਸਮਾਜ ਵਿੱਚ, ਮੈਂ ਪੰਜਾਬ ਦੀ ਨਹੀਂ ਗੱਲ ਕਰਦੀ, ਸਮਾਜ ਵਿੱਚ ਸਾਂਝਾਂ ਜਿਹੜੀਆਂ ਖਤਮ ਹੋ ਰਹੀਆਂ, ਇਹ ਸਾਨੂੰ ਸਾਂਝਾਂ ਇਕੱਠੀਆਂ ਕਰਨੀਆਂ ਪੈਣੀਆਂ ਨੇ ਔਰ ਸਾਰਿਆਂ ਨੂੰ ਸਾਂਝੀਵਾਲਤਾ ਦਾ ਸੰਦੇਸ਼ ਵੀ ਦੇਣਾ ਚਾਹੀਦਾ ਤੇ ਸਾਰੇ ਜਿਸ ਤਰ੍ਹਾਂ ਰਲ ਮਿਲ ਕੇ ਪ੍ਰੋਗਰਾਮ ਕੀਤਾ ਹੈ, ਇਹਦੇ ਨਾਲ ਸਾਂਝ ਵੱਧਦੀ ਹੈ।
ਠੀਕ।